ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਆਪਣੇ ਟੈਰਿਫ ਨੂੰ ਲੈ ਕੇ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਚੱਲ ਰਹੇ ਨੇ। ਦਰਅਸਲ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਕਸਰ ਆਪਣੀ ਰੈਲੀਆਂ ਦੇ ਵਿੱਚ ਜਾਂ ਫਿਰ ਕਿਤੇ ਵੀ ਭਾਸ਼ਣ ਦੌਰਾਨ ਇਹ ਕਹਿੰਦੇ ਨੇ ਕਿ ਜੇਕਰ ਕੋਈ ਅਮਰੀਕਾ ਦੇ ਉਦਯੋਗ ਨੂੰ ਜਾਂ ਉੱਥੋਂ ਦੇ ਜਿਹੜੇ ਉਤਪਾਦਕ ਨੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰੇਗਾ ਤਾਂ ਅਸੀਂ ਉਸ ਨੂੰ ਜਿਹੜਾ ਜ਼ਿਆਦਾ ਪ੍ਰਫੁੱਲਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਸੇ ਦੇ ਚੱਲਦੇ ਉਹਨਾਂ ਨੇ ਕੈਨੇਡਾ ਤੋਂ ਆਉਣ ਵਾਲੀਆਂ ਚੀਜ਼ਾਂ ਦੇ ਉੱਪਰ ਵੀ ਟੈਰਿਫ ਲਗਾਇਆ, ਭਾਰਤ ਨੂੰ ਵੀ ਵੱਡਾ ਝਟਕਾ ਦਿੱਤਾ ਸੀ, ਪਾਕਿਸਤਾਨ ਦੇ ਉੱਪਰ ਵੀ ਟੈਰਿਫ ਲਗਾਇਆ। ਪਰ ਇਸ ਸਭ ਦੇ ਵਿਚਾਲੇ ਵੱਡੀ ਖਬਰ ਆ ਕਿ ਇਸ ਟੈਰਿਫ ਦੇ ਉੱਪਰ ਇੱਕ ਹਫ਼ਤੇ ਦੇ ਲਈ ਇਹ ਟੈਰਿਫ ਟਾਲ ਦਿੱਤਾ ਗਿਆ, ਯਾਨੀ ਕਿ ਜਿੰਨੀ ਕੁ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਟੈਰਿਫ ਹੁਣ 7 ਅਗਸਤ ਤੋਂ, ਜਾਣੀ 7 ਅਗਸਤ 2025 ਤੋਂ ਲਾਗੂ ਹੋਵੇਗਾ। ਜਿਹੜਾ ਕਿ ਟੈਰਿਫ ਅੱਜ 1 ਅਗਸਤ 2025 ਤੋਂ ਲਾਗੂ ਹੋਣ ਵਾਲਾ ਸੀ, ਇਸ ਦੇ ਵਿੱਚ ਇੱਕ ਹਫ਼ਤੇ ਦੀ ਜਿਹੜੀ ਇੱਕ ਜਾਣੀ ਕਿ ਇਹ 7 ਦਿਨਾਂ ਦੀ ਹੋਰ ਅੱਗੇ ਢਿੱਲ ਦੇ ਦਿੱਤੀ ਗਈ ਆ, ਟਾਲ ਦਿੱਤਾ ਗਿਆ। ਦਰਅਸਲ ਜਿਸ ਦੇ ਵਿੱਚ ਡੋਨਲਡ ਟਰੰਪ ਨੇ ਨਵੇਂ ਟੈਰਿਫ ਦੀ ਸੂਚੀ ਜਾਰੀ ਕੀਤੀ ਹੈ, ਉਸ ਦੇ ਵਿੱਚ ਕੁੱਲ 92 ਦੇਸ਼ ਨੇ, ਜਾਣੀ ਕਿ ਉਹ 92 ਦੇਸ਼ ਜਿਨ੍ਹਾਂ ਦੇ ਵਿੱਚੋਂ ਜਿਹੜਾ ਸਮਾਨ ਐਕਸਪੋਰਟ ਹੋ ਕੇ ਅਮਰੀਕਾ ਦੇ ਵਿੱਚ ਜਾਂਦਾ, ਜਾਣੀ ਕਿ ਅਮਰੀਕਾ ਉਹਨਾਂ ਤੋਂ ਕੋਈ ਨਾ ਕੋਈ ਪ੍ਰੋਡਕਟ ਇੰਪੋਰਟ ਕਰਾਉਂਦਾ, ਤਾਂ ਉਹਨਾਂ ਦੇ ਉੱਪਰ ਟੈਰਿਫ ਲਗਾਇਆ ਗਿਆ, ਜਿਸ ਦੇ ਵਿੱਚ ਸਿੱਧੇ ਤੌਰ ਤੇ ਭਾਰਤ ਦੇ ਉੱਪਰ 25%, ਜਾਣੀ ਕਿ ਜੇ ਜੋ ਵੀ ਸਮਾਨ ਭਾਰਤ ਦੇ ਵਿੱਚੋਂ ਅਮਰੀਕਾ ਦੇ ਵਿੱਚ ਜਾਏਗਾ, ਉੱਥੇ 25% ਉਸ ਦੇ ਉੱਪਰ ਟੈਰਿਫ ਲਾ ਕੇ ਉਹ ਫਿਰ ਸੇਲ ਹੋਵੇਗਾ। ਤੇ ਉਸ ਤੋਂ ਬਾਅਦ ਇਸੇ ਤਰੀਕੇ ਨਾਲ ਪਾਕਿਸਤਾਨ ਤੇ 19% ਤੇ ਇਸ ਤੋਂ ਵੀ ਜ਼ਿਆਦਾ ਕੈਨੇਡਾ ਤੋਂ ਆਉਣ ਵਾਲੇ ਸਮਾਨ ਦੇ ਉੱਪਰ 35% ਟੈਰਿਫ ਲਗਾ ਦਿੱਤਾ ਗਿਆ, ਜਿੱਥੇ ਕਿ ਵੱਡਾ ਝਟਕਾ ਲੱਗਿਆ ਸੀ ਕਿ ਅੱਜ 1 ਅਗਸਤ 2025 ਤੋਂ ਇਹ ਟੈਰਿਫ ਲਾਗੂ ਹੋ ਜਾਵੇਗਾ। ਪਰ ਇਸ ਸਭ ਦੇ ਵਿਚਾਲੇ ਅੱਜ ਇੱਕ ਰਾਹਤ ਭਰੀ ਖਬਰ ਹੈ ਕਿ ਇੱਕ ਹਫ਼ਤੇ ਦੇ ਲਈ ਇਹ ਟੈਰਿਫ ਟਾਲ ਦਿੱਤਾ ਗਿਆ। ਹਾਲਾਂਕਿ ਦੇਖਣਾ ਹੋਵੇਗਾ ਕਿ ਉਸ 7 ਅਗਸਤ 2025 ਤੋਂ ਪਹਿਲਾਂ ਪਹਿਲਾਂ ਕੋਈ ਅਹਿਮ ਮੀਟਿੰਗ ਕਰਕੇ ਇਸ ਟੈਰਿਫ ਨੂੰ ਲੈ ਕੇ ਕੋਈ ਵੱਡੀ ਖਬਰ ਆਉਂਦੀ ਹੈ, ਕਦੋਂ ਲਾਗੂ ਹੋਣਾ ਜਾਂ ਫਿਰ ਤਰੀਕ ਅੱਗੇ ਪਿੱਛੇ ਕਰੀ ਜਾਂਦੀ ਹੈ, ਜਾਂ ਫਿਰ ਟੈਰਿਫ ਦੀ ਦਰਾ ਜਿਹੜਾ ਰੇਟ ਆ ਉਹ ਵੀ ਘੱਟ ਵੱਧ ਕੀਤਾ ਜਾ ਸਕਦਾ। ਪਰ ਫਿਲਹਾਲ ਦੀ ਜਿਹੜੀ ਸੂਤਰਾਂ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਹਫ਼ਤੇ ਲਈ ਟੈਰਿਫ ਨੂੰ ਟਾਲ ਦਿੱਤਾ ਗਿਆ ਹੈ।